ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਭੜਥਾ, ਬੈਂਗਨ ਦਾ ਭੜਥਾ। ਤੇ ਇਹ ਨਾ ਬਹੁਤ ਜ਼ਿਆਦਾ ਐਂ ਲੱਗਦਾ ਹੁੰਦਾ ਕਿ ਹਾਏ ਇਹਦਾ ਬੜਾ ਝੰਜਟ ਆ। ਟੇਸਟੀ ਤਾਂ ਸਾਰਿਆਂ ਨੂੰ ਹੀ ਲੱਗਦਾ ਏ, ਪਰ ਐਂ ਲੱਗਦਾ ਹੁੰਦਾ ਕਿ ਹਾਏ ਇਹਦਾ ਬਹੁਤ ਜ਼ਿਆਦਾ ਝੰਜਟ ਆ। ਇਹਨੂੰ ਪਹਿਲਾਂ ਚੁੱਲ੍ਹੇ ਤੇ, ਪਹਿਲਾਂ ਵਾਲੇ ਟਾਈਮ ਦੇ ਵਿੱਚ ਤਾਂ ਲੋਕ ਚੁੱਲ੍ਹੇ ਦੇ ਉੱਤੇ ਰਾੜਦੇ ਸੀਗੇ ਤੇ ਅੱਜ ਕੱਲ੍ਹ ਹੁਣ ਗੈਸ ਦੇ ਉੱਪਰ ਰਾੜਦੇ ਆ। ਤੇ ਉਹ ਜਦੋਂ ਗੈਸ ਦੇ ਉੱਪਰ ਆਪਾਂ ਉਹਨੂੰ ਰਾੜਦੇ ਆ ਨਾ, ਤੇ ਉਹ ਵਾਲਾ ਨਾ ਗੈਸ ਵੀ ਸਾਰਾ ਖਰਾਬ ਹੋ ਜਾਂਦਾ ਹੈ ਤੇ ਬੜਾ ਝੰਜਟ ਲੱਗਦਾ। ਤੇ ਆਪਾਂ ਤੁਹਾਨੂੰ ਸੌਖੇ ਤਰੀਕੇ ਦੇ ਨਾਲ, ਤੇ ਟੇਸਟ ਵਿੱਚ ਕੁਝ ਵੀ ਫਰਕ ਨਹੀਂ ਪਊਗਾ, ਟੇਸਟ ਬਿਲਕੁਲ ਸੇਮ ਹੋਊਗਾ ਜਿਹੜਾ ਆਪਾਂ ਭੁੰਨ ਕੇ ਬਣਾ ਲਿਆ ਤੇ ਜਿਹੜਾ ਆਪਾਂ ਅੱਜ ਤਰੀਕਾ ਤੁਹਾਨੂੰ ਦੱਸਤਾ, ਸੇਮ ਟੇਸਟ ਹੋਊਗਾ। ਤੇ ਤੁਸੀਂ ਬਣਾ ਕੇ ਜ਼ਰੂਰ ਦੇਖਿਓ ਤੇ ਬਿਲਕੁਲ ਹੀ ਈਜ਼ੀ ਤਰੀਕੇ ਦੇ ਨਾਲ ਬਣ ਜਾਊਗਾ। ਟਾਈਮ ਕੁਛ ਨਹੀਂ ਲੱਗੇਗਾ, ਜਿਵੇਂ ਨਾਰਮਲ ਸਬਜ਼ੀ ਤੇ ਟਾਈਮ ਲੱਗਦਾ ਉਨਾ ਕੁ ਟਾਈਮ ਲੱਗੂਗਾ। ਤੇ ਵੈਸੇ ਕੀ ਹੁੰਦਾ, ਜੇ ਆਪਾਂ ਭੁੰਨ ਕੇ ਬਣਾਉਣਾ ਹੋਵੇ ਉਹਦੇ ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈ। ਤੇ ਕਈ ਲੋਕ ਤਾਂ ਇਸ ਕਰਕੇ ਨਹੀਂ ਬਣਾਉਂਦੇ ਕਿ ਉਹਦੇ ਤੇ ਤਾਂ ਬੜਾ ਜ਼ਿਆਦਾ ਟਾਈਮ ਖਰਾਬ ਹੋਊਗਾ, ਰਹਿਣ ਦੀਏ ਬਣਾਉਣ ਨੂੰ। ਤੇ ਅੱਜ ਤੁਹਾਨੂੰ ਬੜਾ ਈਜ਼ੀ ਤਰੀਕਾ ਦੱਸਾਂਗੇ ਤੇ ਬਣਾ ਕੇ ਖਾਇਆ ਕਰੋ, ਟੇਸਟੀ ਬਹੁਤ ਲੱਗਦਾ ਹੈ ਤੇ ਬਹੁਤ ਜ਼ਿਆਦਾ ਈਜ਼ੀ ਤਰੀਕਾ। ਤੇ ਆਹ ਆਪਾਂ ਲੈ ਲਏ ਦੋ ਭੜਥੇ ਵਾਲੇ ਬੈਂਗਣ, ਆਹ ਦੇਖੋ ਜੀ। ਤੇ ਆਹ ਦੇਖੋ ਜੀ, ਇਹਨੂੰ ਆਪਾਂ ਇਦਾਂ ਕਰਕੇ ਛਿੱਲ ਲੈਣਾ ਹੈ। ਆਹ ਦੇਖੋ ਇਦਾਂ, ਕਿਉਂਕਿ ਇਹ ਹੋ ਜਾਂਦਾ ਨਾ ਕਿ ਜਦੋਂ ਆਪਾਂ ਭੁੰਨਦੇ ਆ ਵਿੱਚੋਂ ਕਈ ਵਾਰੀ ਕਾਣੇ ਨਿਕਲਦੇ, ਇਹਨਾਂ ਦੇ ਵਿੱਚ ਸੁੰਡ ਵੀ ਹੁੰਦੇ ਆ ਤੇ ਕਾਣੇ ਨਿਕਲ ਜਾਂਦੇ। ਇਦਾਂ ਕਰਕੇ ਆਪਾਂ ਬਣਾਵਾਂਗੇ ਤਾਂ ਆਪਾਂ ਨੂੰ ਐਂ ਵੀ ਹੋਊਗੀ ਮਨ ਨੂੰ ਤਸੱਲੀ ਕਿ ਆਪਾਂ ਬਿਲਕੁਲ ਸਾਫ਼ ਸੁਥਰੇ ਤਰੀਕੇ ਦੇ ਨਾਲ ਬਣਾਇਆ, ਨਹੀਂ ਤਾਂ ਵਹਿਮ ਹੀ ਆਈ ਜਾਂਦਾ ਰਹਿੰਦਾ ਵੀ ਹਾਂ ਇਹਦੇ ਵਿੱਚ ਕੋਈ ਹੋਸ਼ ਕੀੜੇ ਨਾ ਹੋਣ, ਇਹਦੇ ਵਿੱਚ ਕੀੜੇ ਨਾ ਹੋਣ। ਤੇ ਇਸ ਤਰੀਕੇ ਦੇ ਨਾਲ ਆਪਾਂ ਬਣਾਵਾਂਗੇ ਬਿਲਕੁਲ ਹੀ ਸਾਫ਼ ਸੁਥਰੇ ਤਰੀਕੇ ਨਾਲ। ਆਪਾਂ ਇਹਨੂੰ ਪੂਰਾ ਛਿਲਕਾ ਉਤਾਰ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਕਿ ਇਹਦੀ ਕਟਿੰਗ ਕਿੱਦਾਂ ਕਰਨੀ ਹੈ। ਆਹ ਦੇਖੋ ਜੀ, ਬਿਲਕੁਲ ਹੀ ਸਾਫ਼ ਸੁਥਰਾ ਹੈ, ਵਿੱਚੋਂ ਕੁਝ ਵੀ ਨਹੀਂ ਹੈ। ਤੇ ਆਪਾਂ ਨੂੰ ਪਤਾ ਵੀ ਲੱਗ ਜਾਂਦਾ, ਜੇ ਖਰਾਬ ਹੋਵੇ ਤਾਂ ਆਪਾਂ ਉਹਨੂੰ ਲਾਹ ਵੀ ਸਕਦੇ ਹਾਂ। ਤੇ ਆਹ ਦੇਖੋ ਜੀ, ਆਪਾਂ ਇਹਦੀ ਕਟਿੰਗ ਕਰ ਲੈਣੀ ਹੈ ਇਸ ਤਰੀਕੇ ਦੇ ਨਾਲ। ਇਹਨੂੰ ਆਪਾਂ ਛੋਟਾ ਛੋਟਾ ਚੌਪ ਕਰ ਲੈਣਾ ਇਦਾਂ, ਜਿਵੇਂ ਆਪਾਂ ਕੱਦੂ ਚੀਰਦੇ ਆ ਉਸੇ ਤਰੀਕੇ ਦੇ ਨਾਲ ਆਪਾਂ ਇਹਨੂੰ ਇਦਾਂ ਕਰਕੇ ਇਹਨੂੰ ਬਰੀਕ ਬਰੀਕ ਆਪਾਂ ਕੱਟ ਲੈਣਾ।
ਆਹ ਦੇਖੋ ਜੀ, ਏਡੇ ਏਡੇ ਪੀਸ ਕੱਟ ਲੈਣੇ ਆਪਾਂ ਇਹਨੂੰ। ਤੇ ਆਪਾਂ ਪੂਰਾ ਕੱਟ ਕੇ ਤੇ ਬਾਕੀ ਦਾ ਦਿਖਾਉਣੇ ਆ ਤੁਹਾਨੂੰ ਬਾਅਦ ਵਿੱਚ, ਇਹਦਾ ਤੜਕਾ ਵਗੈਰਾ ਕਿਵੇਂ ਲਾਉਣਾ ਹੈ। ਹਾਂਜੀ, ਤੇ ਆਹ ਆਪਾਂ ਚੀਰ ਲਿਆ ਬੈਂਗਣ। ਆਹ ਦੇਖੋ ਜੀ, ਐਡੇ ਐਡੇ ਪੀਸ ਕਰ ਲਏ ਆਪਾਂ ਇਹਦੇ। ਤੇ ਆਹ ਆਪਾਂ ਪਾਵਾਂਗੇ ਇਹਦੇ ਵਿੱਚ ਟਮਾਟਰ ਤੇ ਪਿਆਜ਼ ਤੇ ਉਹ ਹਰੀਆਂ ਮਿਰਚਾਂ। ਆਹ ਦੇਖੋ, ਇਹ ਆਪਾਂ ਕੱਟ ਕੇ ਫਿਰ ਤੁਹਾਨੂੰ ਦਿਖਾਉਣੇ ਆ ਤੜਕਾ ਵੀ ਇਹਦਾ ਕਿਸ ਤਰੀਕੇ ਨਾਲ ਤਿਆਰ ਕਰਾਂਗੇ। ਤੇ ਆਹ ਦੇਖੋ ਜੀ, ਕੱਦੂ ਵਾਂਗੂ ਹੀ ਕੱਟਣਾ ਹੁੰਦਾ ਇਹਨੂੰ, ਜਿਵੇਂ ਆਪਾਂ ਘੀਆ ਕੱਦੂ ਕੱਟਦੇ ਆ ਉਸ ਤਰੀਕੇ ਦੇ ਨਾਲ ਹੀ ਕੱਟਣਾ। ਤੇ ਆਹ ਦੇਖੋ ਜੀ, ਆਪਾਂ ਕਟਿੰਗ ਕਰ ਲਈ ਹੈ, ਪਿਆਜ਼, ਟਮਾਟਰ, ਹਰੀ ਮਿਰਚ ਆਪਾਂ ਕੱਟ ਲਈ ਹੈ। ਤੇ ਇੱਧਰ ਆਪਾਂ ਤੇਲ ਗਰਮ ਹੋਣ ਰੱਖ ਦਿੱਤਾ ਹੈ। ਆਪਾਂ ਸਰੋਂ ਦਾ ਤੇਲ ਪਾਇਆ ਹੈ। ਸਰੋਂ ਦੇ ਤੇਲ ਨਾਲ ਹੀ ਬਹੁਤ ਟੇਸਟੀ ਬਣਦਾ ਇਹ। ਤੇ ਸਰੋਂ ਦਾ ਤੇਲ ਹੀ ਪਾ ਕੇ ਬਣਾਇਓ ਤੁਸੀਂ ਵੀ। ਤੇਲ ਆਪਣਾ ਹੋ ਚੁੱਕਿਆ ਗਰਮ ਤੇ ਇਹਦੇ ਵਿੱਚ ਆਪਾਂ ਪਿਆਜ਼ ਐਡ ਕਰਦੇ ਹਾਂ। ਅੱਜ ਕੋਈ ਵੀਡੀਓ ਬਣਾਉਣ ਵਾਲਾ ਘਰੇ ਹੈ ਨਹੀਂ ਤੇ ਖੁਦ ਵੀਡੀਓ ਬਣਾਉਣੀ ਪੈ ਰਹੀ ਆ। ਤੇ ਆਹ ਦੇਖੋ ਜੀ, ਪਿਆਜ਼ ਐਡ ਕਰਦੇ ਹਾਂ ਆਪਾਂ ਪਹਿਲਾਂ। ਆਪਾਂ ਇਹਦੇ ਵਿੱਚ ਮੋਟੇ-ਮੋਟੇ ਪਿਆਜ਼ ਕੱਟ ਕੇ ਪਾ ਸਕਦੇ ਹਾਂ, ਕੋਈ ਜ਼ਰੂਰੀ ਨਹੀਂ ਕਿ ਬਰੀਕ ਕੱਟਣੇ ਆ। ਹਾਂਜੀ, ਤੇ ਆਪਣਾ ਮਸਾਲਾ ਦੇਖੋ ਜੀ, ਇੰਨੇ ਭੁੱਜ ਚੁੱਕੇ ਆ ਟਮਾਟਰ ਪਿਆਜ਼, ਤੇ ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਦਿੰਨੇ ਹਾਂ। ਆਪਾਂ ਸਵਾਦ ਅਨੁਸਾਰ ਹੀ ਪਾਵਾਂਗੇ ਨਮਕ, ਜਿੰਨੀ ਕੁ ਆਪਣੀ ਸਬਜ਼ੀ ਹੈ ਆਪਾਂ ਉਸ ਹਿਸਾਬ ਨਾਲ ਪਾਵਾਂਗੇ। ਆਪਾਂ ਨਮਕ ਪਾ ਦਿੱਤਾ ਇਹਦੇ ਵਿੱਚ, ਤੇ ਇਹਦੇ ਵਿੱਚ ਆਪਾਂ ਹਰੀ ਮਿਰਚ ਪਾਈ ਸੀਗੀ, ਵੈਸੇ ਉਹ ਜ਼ਿਆਦਾ ਕੌੜੀ ਨਹੀਂ ਗੀ, ਤੇ ਆਹ ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾ ਦਿੱਤੀ ਇਹਦੇ ਵਿੱਚ, ਤੇ ਆਹ ਆਪਾਂ ਹਲਦੀ ਪਾ ਦਿੱਤੀ।
ਤੇ ਜੇ ਕਈ ਵਾਰ ਹੁੰਦਾ ਹੈ ਕਿ ਟਮਾਟਰ ਨਹੀਂ ਹੈਗੇ ਤਾਂ ਤੁਸੀਂ ਆਮਚੂਰ ਵੀ ਪਾ ਸਕਦੇ ਹੋ ਇਹਦੇ ਵਿੱਚ। ਆਮਚੂਰ ਦਾ ਟੇਸਟ ਵੀ ਬਹੁਤ ਵਧੀਆ ਹੁੰਦਾ ਹੈ, ਕਿਉਂਕਿ ਖਟਾਸ ਹੋਣੀ ਜ਼ਰੂਰੀ ਆ। ਜੇ ਥੋੜਾ ਜਿਹਾ ਖਟਾਸ ਜੇ ਵਿੱਚ ਹੋਊਗਾ ਨਾ ਤੇ ਬਹੁਤ ਟੇਸਟੀ ਲੱਗਦਾ ਹੈ ਭੜਥਾ ਬਣਿਆ ਹੋਇਆ। ਤੇ ਕੋਈ ਵੀ ਜ਼ਿਆਦਾ ਟਾਈਮ ਨਹੀਂ ਇਹਦੇ ਤੇ ਲੱਗਦਾ। ਤੇ ਆਹ ਦੇਖੋ ਜੀ, ਆਪਾਂ ਹੁਣ ਬਸ ਇਹਦੇ 'ਚ ਸਬਜ਼ੀ, ਆਹ ਵਾਲਾ ਬੈਂਗਣ ਜਿਹੜਾ ਕੱਟਿਆ ਸੀ, ਇਹ ਐਡ ਕਰ ਦਿੰਨੇ ਹਾਂ। ਆਹ ਦੇਖੋ ਜੀ, ਜਿਵੇਂ ਆਪਾਂ ਨਾਰਮਲ ਸਬਜ਼ੀ ਬਣਾਉਣੇ ਆ, ਬਸ ਓਨਾ ਕੁ ਟਾਈਮ ਲੱਗਦਾ ਹੈ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਜੇ ਆਪਾਂ ਇਹਨੂੰ ਭੁੰਨ ਕੇ ਬਣਾਵਾਂਗੇ, ਫਿਰ ਤਾਂ ਇਹਦਾ ਡਬਲ ਝੰਜਟ ਹੋ ਜਾਂਦਾ ਇੱਕ, ਤੇ ਟੇਸਟ ਵਿੱਚ ਕੁਝ ਵੀ ਫਰਕ ਨਹੀਂ ਹੋਵੇਗਾ। ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਬਹੁਤ ਟੇਸਟੀ ਬਣਦਾ ਹੈ। ਤੇ ਬਣ ਵੀ ਜਲਦੀ ਜਾਂਦਾ ਹੈ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਆਹ ਦੇਖੋ ਜੀ, ਬਸ ਆਪਾਂ ਇਹਨੂੰ ਹੁਣ ਗੈਸ ਸਿਮ ਕਰ ਦਾਂਗੇ ਥੋੜਾ ਤੇ ਫਿਰ ਪਕਾ ਲਾਂਗੇ, ਫਿਰ ਦਿਖਾਉਂਦੇ ਆ ਤੁਹਾਨੂੰ। ਤੇ ਚਲੋ ਜੀ, ਭੜਥਾ ਆਪਣਾ ਬਣ ਕੇ ਹੋ ਗਿਆ ਤਿਆਰ। ਆ ਦੇਖੋ ਜੀ, ਇਹਨੂੰ ਰੋਟੀ ਨਾਲ, ਪਰੌਂਠੇ ਨਾਲ ਖਾਓ ਤੇ ਬਹੁਤ ਟੇਸਟੀ ਲੱਗਦਾ ਏ। ਤੇ ਬਹੁਤ ਈਜ਼ੀ ਤਰੀਕੇ ਨਾਲ ਹੀ ਬਣ ਗਿਆ, ਦੇਖੋ ਕੋਈ ਜ਼ਿਆਦਾ ਝੰਜਟ ਨਹੀਂ ਆ। ਇਹਨੂੰ ਬਸ ਆਪਾਂ ਸਿਮ ਤੇ ਰੱਖਤਾ ਸੀਗਾ ਤੇ ਆਪਣੇ ਆਪ ਹੀ ਬਣ ਗਿਆ। ਤੇ ਆਹ ਦੇਖੋ ਜੀ, ਬਿਲਕੁਲ ਰੈਡੀ ਆ ਤੇ ਬਹੁਤ ਹੀ ਟੇਸਟੀ ਬਣਿਆ ਹੈ। ਮੈਂ ਟੇਸਟ ਕਰਕੇ ਦੇਖਿਆ, ਬਹੁਤ ਟੇਸਟੀ ਬਣਿਆ। ਤੇ ਥੋੜੀ ਮਿਰਚ, ਜਿਹੜੇ ਲੋਕ ਤਿੱਖੀ ਖਾਂਦੇ ਆ ਤੇ ਉਹ ਤਿੱਖੀ ਜਿਹੀ ਮਿਰਚ ਪਾ ਕੇ ਬਣਾ ਕੇ ਖਾਣ, ਬਹੁਤ ਟੇਸਟੀ ਲੱਗਦਾ ਹੈ।
ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਬਹੁਤ ਟੇਸਟੀ ਬਣਿਆ ਹੈ ਤੇ ਜ਼ਰੂਰ ਬਣਾ ਕੇ ਖਾਇਓ ਭੈਣੋ। ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆ, ਕੋਈ ਝੰਜਟ ਨਹੀਂ ਹੈ ਤੇ ਬਹੁਤ ਈਜ਼ੀ ਤਰੀਕੇ ਦੇ ਨਾਲ ਆਪਾਂ ਬਣਾਇਆ ਹੈ।